ਹੈਲੋ ਗਾਇਸ, ਸਾਰੇ ਵੀਰਾਂ ਭੈਣਾਂ ਭਰਾਵਾਂ ਦਾ ਸਵਾਗਤ ਹੈ ਆਪਣੇ ਇਸ YouTube channel ਤੇ। ਤੇ ਸਾਥੀਓ, ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ ਤੇ ਅੱਜ ਆਪਾਂ ਜਾ ਰਹੇ ਹਾਂ Salasar Balaji Dham, ਜਿਹੜਾ ਕਿ ਹਿੰਦੂ ਧਰਮ ਦਾ ਬਹੁਤ ਹੀ ਵੱਡਾ ਤੀਰਥ ਸਥਾਨ ਹੈ, ਜਿਹੜਾ ਕਿ ਰਾਜਸਥਾਨ ਦੇ ਚੂਰੂ ਜ਼ਿਲ੍ਹੇ ਵਿੱਚ ਸਥਿਤ ਹੈ। ਤਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ Salasar Dham ਬਾਲਾਜੀ ਦੇ ਦਰਸ਼ਨ ਮੇਲੇ ਕਰਾਵਾਂਗੇ, ਤਾਂ ਬਣੇ ਰਹੋ ਇਸ ਵੀਡੀਓ ਦੇ ਨਾਲ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਇਸ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਇਸ ਸਬਸਕ੍ਰਾਈਬ ਵਾਲੇ ਬਟਨ ਨੂੰ ਦੱਬ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ ਤੇ ਕਲਿੱਕ ਕਰੋ। ਇਸ ਦੇ ਨਾਲ ਅਸੀਂ ਜੋ ਵੀ ਵੀਡੀਓ ਅਪਲੋਡ ਕਰਾਂਗੇ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤਾਂ ਇਸ ਯਾਤਰਾ ਦੀ ਸ਼ੁਰੂਆਤ ਸਾਡੇ ਪਿੰਡ ਤਲਵਾੜਾ ਖੁਰਦ ਤੋਂ ਅਸੀਂ ਕਰ ਚੁੱਕੇ ਹਾਂ ਅਤੇ ਆਪਾਂ ਥਲ ਲੜਕਿਆਂ, ਰਾਵਤਸਰ, ਪੱਲੂ, ਰਤਨਗੜ੍ਹ ਹੁੰਦੇ ਹੋਏ ਆਪਾਂ ਜਾਵਾਂਗੇ Salasar Dham. ਇਸ ਯਾਤਰਾ ਦੀ ਗੱਲ ਕਰੀਏ ਤਾਂ ਇਹ ਨਵਰਾਤਰਿਆਂ ਵਿੱਚ ਇਹ ਮੇਲਾ ਮਨਾਇਆ ਜਾਂਦਾ ਹੈ, ਜੋ ਕਿ ਇਹ ਨੌ ਦਿਨਾਂ ਤੱਕ ਚੱਲਣ ਵਾਲਾ ਇਹ ਮੇਲਾ ਬਹੁਤ ਹੀ ਵੱਡਾ ਮੇਲਾ ਹੁੰਦਾ ਹੈ, ਜੋ ਕਿ ਇਸ ਸਥਾਨ 'ਤੇ ਬਹੁਤ ਦੂਰ ਦੂਰ ਤੋਂ ਸ਼ਰਧਾਲੂ ਇੱਥੇ ਪਹੁੰਚਦੇ ਹਨ। ਸਾਡਾ ਪਿੰਡ ਤਲਵਾੜਾ ਖੁਰਦ ਤੋਂ ਇਲਾਵਾ ਹਰਿਆਣਾ, ਪੰਜਾਬ, ਰਾਜਸਥਾਨ, ਦਿੱਲੀ ਅਤੇ ਕਈ ਬਾਹਰਲੀ ਸਟੇਟਾਂ ਤੋਂ ਵੀ ਇੱਥੇ ਸ਼ਰਧਾਲੂ ਪਹੁੰਚਦੇ ਹਨ ਅਤੇ ਇਸ ਯਾਤਰਾ ਦੇ ਦੌਰਾਨ ਸ਼ਰਧਾਲੂਆਂ ਵਾਸਤੇ ਰਸਤੇ ਵਿੱਚ ਬਹੁਤ ਹੀ ਜ਼ਿਆਦਾ ਭੰਡਾਰੇ ਲਗਾਏ ਜਾਂਦੇ ਹਨ। ਇੱਕ ਭੰਡਾਰਾ ਆ ਵੀ ਆ ਗਿਆ। ਆਪਾਂ ਇੱਥੋਂ ਲੰਗਰ ਪਾਣੀ ਛਕ ਕੇ ਅਤੇ ਉਸ ਤੋਂ ਬਾਅਦ ਅਗਲੀ ਯਾਤਰਾ ਦੀ ਆਪਾਂ ਸ਼ੁਰੂਆਤ ਆਰੰਭ ਬਾਅਦ 'ਚ ਕਰਾਂਗੇ। ਤਾਂ ਹੁਣ ਆਪਾਂ ਪਹਿਲਾਂ ਇੱਥੋਂ ਲੰਗਰ ਪਾਣੀ ਛਕਦੇ ਹਾਂ ਅਤੇ ਉਸ ਤੋਂ ਬਾਅਦ ਅਗਲਾ ਸਫ਼ਰ ਆਪਾਂ ਤੈਅ ਕਰਾਂਗੇ। ਅਤੇ ਆਪਾਂ ਹੁਣ ਲੰਗਰ ਪਾਣੀ ਛਕ ਕੇ ਆਪਾਂ ਫਿਰ ਤੋਂ ਚਾਲੇ ਪਾ ਦਿੱਤੇ ਹਨ। ਸਾਥੀਓ, ਜੇਕਰ ਆਪਾਂ ਇਸ ਯਾਤਰਾ ਦੀ ਖਾਸ ਗੱਲ ਕਰੀਏ ਤਾਂ ਇਸ ਯਾਤਰਾ ਨੂੰ ਸ਼ਰਧਾਲੂ ਪੈਦਲ ਬਹੁਤ ਜ਼ਿਆਦਾ ਕਰਦੇ ਹਨ, ਜੋ ਕਿ ਸਾਡੇ ਪਿੰਡ ਤਲਵਾੜਾ ਖੁਰਦ ਤੋਂ ਬਹੁਤ ਜ਼ਿਆਦਾ ਸ਼ਰਧਾਲੂ ਪੈਦਲ ਜਾਂਦੇ ਹਨ ਅਤੇ ਹੋਰ ਆ ਤੁਸੀਂ ਰਸਤੇ 'ਚ ਵੇਖ ਹੀ ਸਕਦੇ ਹੋ ਕਿੰਨੇ ਹੀ ਸ਼ਰਧਾਲੂ ਪੈਦਲ ਜਾ ਰਹੇ ਹਨ, ਜੋ ਕਿ ਕੋਈ ਦੋ ਸੌ ਕਿਲੋਮੀਟਰ, ਢਾਈ ਸੌ, ਤਿੰਨ ਸੌ, ਚਾਰ ਸੌ, ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਇਸ ਯਾਤਰਾ ਨੂੰ ਪੈਦਲ ਬਹੁਤ ਹੀ ਜ਼ਿਆਦਾ ਕਰਦੀ ਹੈ। ਤਾਂ ਸਾਥੀਓ, ਯਾਤਰਾ ਬਹੁਤ ਹੀ ਵਧੀਆ ਹੈ, ਜੋ ਕਿ ਨਵਰਾਤਰਿਆਂ ਵਿੱਚ ਇਹ ਮੇਲਾ ਮਨਾਇਆ ਜਾਂਦਾ ਹੈ, ਜਿਹੜਾ ਕਿ Salasar Balaji Dham, ਜਿਹੜਾ ਕਿ ਹਨੂੰਮਾਨ ਮਹਾਰਾਜ ਜੀ ਨਾਲ ਇਸ ਦਾ ਸੰਬੰਧ ਹੈ। ਤਾਂ ਸਾਥੀਓ, ਇਸ ਨੂੰ ਅੱਜ ਬਹੁਤ ਹੀ ਵੱਡੇ ਪੱਧਰ 'ਤੇ ਸ਼ਰਧਾਲੂ ਮਨਾਉਂਦੇ ਹਨ ਅਤੇ ਬਹੁਤ ਦੂਰ ਦੂਰ ਤੋਂ ਇੱਥੇ ਸ਼ਰਧਾਲੂ ਪਹੁੰਚਦੇ ਹਨ।
ਤੇ ਆਪਾਂ ਪਹੁੰਚ ਚੁੱਕੇ ਹਾਂ ਸਾਲਾਸਰ। ਸਾਲਾਸਰ ਅੱਜ ਜਿਹੜਾ ਹੈ ਰਾਜਸਥਾਨ ਦੇ ਚੂਰੂ ਜ਼ਿਲ੍ਹੇ ਵਿੱਚ ਸਥਿਤ, ਜਿਹਦੀ ਕਿ ਮਾਨਤਾ ਅੱਜ ਬਹੁਤ ਹੀ ਵੱਡੇ ਪੱਧਰ ਤੇ ਹੈ ਅਤੇ ਬਹੁਤ ਦੂਰ ਦੂਰ ਤੋਂ ਇੱਥੇ ਸ਼ਰਧਾਲੂ ਪਹੁੰਚਦੇ ਹਨ। ਇਸ ਟਾਈਮ ਤੁਸੀਂ ਵਿਊ ਵੇਖ ਹੀ ਸਕਦੇ ਹੋ ਸਾਲਾਸਰ ਮੰਦਿਰ ਦਾ। ਤੇ ਆਪਾਂ ਹੁਣ ਅੰਦਰ ਚੱਲ ਕੇ ਪ੍ਰਵੇਸ਼, ਬਾਈਕ ਰੋਕ ਕੇ ਆਪਾਂ ਹੁਣ ਅੰਦਰ ਦਾ ਵਿਊ ਤੁਹਾਨੂੰ ਵਿਖਾ ਰਹੇ ਹਾਂ। ਇਸ ਟਾਈਮ ਤੁਸੀਂ ਵੇਖ ਹੀ ਸਕਦੇ ਹੋ ਸ਼ਰਧਾਲੂਆਂ ਦੀ ਭੀੜ ਹੈ, ਹਾਲਾਂਕਿ ਠੀਕ ਠਾਕ ਹੀ ਹੈ। ਜੇ ਇਸ ਟਾਈਮ ਪੂਰੀ ਭੀੜ ਹੁੰਦੀ ਹੈ ਤਾਂ ਆਹ ਜੋ ਲਾਈਨਾਂ ਹੈ ਪੂਰੀਆਂ ਭਰੀਆਂ ਜਾਂਦੀਆਂ ਹਨ। ਹਾਲਾਂਕਿ ਇੱਥੇ ਅਜੇ ਵੀ ਮੱਥਾ ਟੇਕਣ ਲੱਗਿਆ ਬਹੁਤ ਹੀ ਜ਼ਿਆਦਾ ਟਾਈਮ ਲੱਗਦਾ ਹੈ, ਕਿਉਂਕਿ ਇੱਥੇ ਬਹੁਤ ਹੀ ਜ਼ਿਆਦਾ ਅੱਜ ਕੇ ਸ਼ਰਧਾਲੂ ਬਹੁਤ ਹੀ ਜ਼ਿਆਦਾ ਇਸ ਦੀ ਮਾਨਤਾ ਹੈ, ਜੋ ਕਿ ਇਹ ਹਨੂੰਮਾਨ ਮਹਾਰਾਜ ਦੇ ਨਾਲ ਸੰਬੰਧਿਤ ਹੈ। ਬਜਰੰਗ ਬਲੀ ਦਾ ਇਹ ਮੰਦਿਰ ਅੱਜ ਬਹੁਤ ਰਾਜਸਥਾਨ ਦਾ ਬਹੁਤ ਹੀ ਫੇਮਸ ਮੰਦਿਰ ਹੈ ਅਤੇ ਬਹੁਤ ਦੂਰ ਦੂਰ ਤੋਂ ਇੱਥੇ ਸ਼ਰਧਾਲੂ ਪਹੁੰਚਦੇ ਹਨ। ਤੁਸੀਂ ਇਹ ਵੇਖ ਹੀ ਸਕਦੇ ਹੋ ਅੰਦਰ ਦਾ ਵਿਊ ਤੁਹਾਨੂੰ ਇਸ ਟਾਈਮ ਅਸੀਂ ਵਿਖਾ ਰਹੇ ਹਾਂ।